ਜ਼ਿਲ੍ਹਾ ਗੁਰਦਾਸਪੁਰ ਵਿਖੇ ਵਧ ਰਹੇ ਡੇਂਗੂ ਦੇ ਮਰੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਐਸਐਮਓ ਕਾਦੀਆਂ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਲੋਕ ਆਪਣੇ ਆਲੇ ਦੁਆਲੇ ਪਾਣੀ ਨਾ ਜਮ੍ਹਾਂ ਹੋਣ ਦੇਣ, ਜਿਸ ਨਾਲ ਡੇਂਗੂ ਦਾ ਮੱਛਰ ਪੈਦਾ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਕਿ ਡੇਂਗੂ ਦੇ ਮੱਛਰ ਦੇ ਕੱਟਣ ਦੇ ਕਾਰਨ ਸੈੱਲ ਘਟ ਜਾਂਦੇ ਹਨ ਅਤੇ ਬੁਖਾਰ ਹੋ ਜਾਂਦਾ ਹੈ ਅਤੇ ਇਸ ਨਾਲ ਵਿਅਕਤੀ ਦੀ ਮੌਤ ਵੀ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪਤਾਲ ਕਾਦੀਆਂ ਦੀ ਟੀਮਾਂ ਵੀ ਲੋਕਾਂ ਨੂੰ ਘਰ ਘਰ ਜਾ ਕੇ ਅਤੇ ਦੁਕਾਨਾਂ ਵਿੱਚ ਜਾ ਕੇ ਇਸ ਬਾਰੇ ਜਾਗਰੂਕ ਕਰ ਰਹੀ ਹੈ। ਉਹਨਾਂ ਕਿਹਾ ਕਿ ਡੇਂਗੂ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਇਹੋ ਸੁਝਾਅ ਹੈ ਕਿ ਆਪਣੇ ਆਲੇ ਦੁਆਲੇ ਪਾਣੀ ਇਕੱਠਾ ਨਾ ਹੋਣ ਦਿਓ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਡੇ ਕਾਦੀਆਂ ਦੇ ਵਿੱਚ ਸਾਡੇ ਇੱਥੇ ਕਮਿਊਨਿਟੀ ਹੈਲਥ ਸੈਂਟਰ, ਜੋ ਸਰਕਾਰੀ ਹਸਪਤਾਲ ਹੈ, ਉੱਥੇ as a senior medical ਅਫਸਰ, SMO, ਮੈਂ ਹੁਣ ਇੱਥੇ ਅਪੁਆਇੰਟ ਹੋਇਆ ਇੱਥੇ। ਮੇਰਾ ਨਾਮ ਡਾਕਟਰ ਸੰਦੀਪ ਸਿੰਘ ਹੈ। ਮੈਂ ਇੱਕ ਆਰਥੋਪੈਡਿਕ ਸਰਜਨ ਹਾਂ। ਮੇਰੀ ਹੁਣੇ ਪੋਸਟਿੰਗ ਹੋਈ ਹੈ ਇੱਥੇ, ਥੋੜ੍ਹੇ ਦਿਨ ਪਹਿਲਾਂ ਮੈਂ ਜੁਆਇਨ ਕੀਤਾ ਹੈ। ਤੇ ਮੇਰੀ ਸਾਡੇ ਕਾਦੀਆਂ ਵਾਸੀਆਂ ਨੂੰ ਪਹਿਲਾਂ ਤੇ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਰਿਆਂ ਨੂੰ ਇੱਕ ਬੇਨਤੀ ਕਰ ਰਿਹਾ ਕਿ ਤੁਹਾਡੇ ਇੱਥੇ ਕਾਦੀਆਂ ਹਸਪੀਟਲ ਦੇ ਵਿੱਚ, ਸਰਕਾਰੀ ਜੋ ਹਸਪਤਾਲ ਹੈ, ਅਸੀਂ ਪਹਿਲਾਂ ਵੀ ਇੱਥੇ ਸਰਕਾਰੀ ਸੁਵਿਧਾਵਾਂ ਜਿਹੜੀਆਂ ਨੇ, ਸਿਹਤ ਸੁਵਿਧਾਵਾਂ ਜਿਹੜੀਆਂ, ਉਹ ਕਾਫੀ ਹੈਗੀਆਂ ਨੇ, ਜਿਹਦਾ ਤੁਸੀਂ ਲਾਭ ਉਠਾ ਰਹੇ ਹੋ। ਤੇ ਹੁਣ ਅੱਗੇ ਵੀ ਗੁਜ਼ਾਰਿਸ਼ ਕਰਦਾ ਕਿ ਸਾਡੇ ਕੋਲ, ਜਿੱਦਾਂ ਮੈਂ ਇੱਕ ਆਰਥੋਪੈਡਿਕ ਸਰਜਨ ਹਾਂ, ਮੈਂ ਹੱਡੀਆਂ ਦਾ ਮਾਹਿਰ ਹਾਂ, ਸਾਡੇ ਕੋਲ ਇੱਕ ਮੇਰੇ ਨਾਲ ਇੱਥੇ ਜੋ ਡੈਂਟਲ ਸਰਜਨ ਨੇ, ਜੋ ਦੰਦਾਂ ਦੇ ਡਾਕਟਰ ਨੇ, ਉਹ ਵੀ ਸਾਡੇ ਕੋਲ ਨਵੇਂ ਪੋਸਟਡ ਹੋਏ ਨੇ। ਪਹਿਲਾਂ ਸਾਡੇ ਕੋਲ ਦੋ ਡਾਕਟਰ ਸਾਹਿਬ ਇੱਥੇ ਆਲਰੇਡੀ ਹੈਗੇ ਨੇ, ਉਹ ਸ਼ਾਇਦ ਤੁਹਾਨੂੰ ਪਤਾ ਹੀ ਹੈ, ਡਾਕਟਰ ਸ਼ੁਭਨੀਤ ਨੇ ਜਿਹੜੇ ਬੱਚਿਆਂ ਦੇ ਮਾਹਿਰ ਨੇ, ਇੱਕ ਸਾਡੇ ਕੋਲ ਡਾਕਟਰ ਪੱਲਵੀ ਨੇ ਜਿਹੜੇ ਕਿ ਆਮ ਮੈਡੀਸਨ ਦੇ ਸਾਰੇ ਜੋ ਲੇਡੀਜ਼ ਦੀ ਪ੍ਰੋਬਲਮ ਹੈ, ਉਹਨਾਂ ਨੂੰ ਸਾਰਿਆਂ ਨੂੰ ਚੈੱਕ ਕਰਦੇ ਨੇ, ਉਹਨਾਂ ਨੂੰ ਦੇਖਦੇ ਨੇ। ਸੋ ਇਸ ਕਰਕੇ ਸਾਡੇ ਕੋਲ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੀ ਤਕਰੀਬਨ ਸਹੂਲਤ ਜਿਹੜੀ ਆ ਇੱਥੇ ਉਪਲਬਧ ਹੈ, ਦਵਾਈਆਂ ਵੀ ਉਪਲਬਧ ਹੈ, ਸਰਕਾਰ ਵੱਲੋਂ ਜੋ ਵੀ ਹੈ ਦਵਾਈਆਂ ਦੀ ਸਾਰੀ ਸੁਵਿਧਾ ਇੱਥੇ ਹੈਗੀ ਹੈ। ਸੋ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਵੱਧ ਚੜ੍ਹ ਕੇ ਇਸ ਹਸਪਤਾਲ ਦੇ ਵਿੱਚ ਆਓ। ਆਪਣਾ ਜੇ ਕੋਈ ਕਿਸੇ ਨੂੰ ਕੋਈ ਤਕਲੀਫ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਸਿਹਤ ਸੰਬੰਧੀ, ਤੇ ਸਾਡੇ ਕੋਲ ਆਓ ਤੇ ਇਹ ਹਸਪਤਾਲ ਦੇ ਵਿੱਚ ਆ ਕੇ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਾਓ। ਦੇਖੋ, ਡੇਂਗੂ ਦਾ ਸੀਜ਼ਨ ਹੁੰਦਾ ਹੈ, ਇਹ ਤਾਂ ਪਤਾ ਹੀ ਹੈ, ਪਰ ਇਹ ਹੈ ਕਿ ਸਰਕਾਰ ਦੇ ਜੋ ਵੀ ਸਾਡੇ ਕੋਲ ਗਾਈਡਲਾਈਨਸ ਨੇ, ਉਹਦੇ ਅਕੋਰਡਿੰਗਲੀ, ਸਾਡੇ ਸਿਵਲ ਸਰਜਨ ਸਾਹਿਬ ਵੱਲੋਂ ਜੋ ਗਾਈਡਲਾਈਨਸ ਨੇ, ਉਹਦੇ ਅਕੋਰਡਿੰਗਲੀ ਸਾਡਾ ਪੂਰਾ ਸਟਾਫ ਜਿਹੜਾ, ਪੈਰੀਫਰਲ ਸਟਾਫ, ਜਿਹੜੇ ਸਾਡੇ ਜਿਹੜੇ ਵਰਕਰ ਨੇ, ਉਹ ਨਾਲ ਅਸੀਂ ਜਦੋਂ ਸਾਡੇ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਦੀ ਸਹਾਇਤਾ ਨਾਲ ਅਸੀਂ ਡੇਂਗੂ ਦੇ ਪ੍ਰਕੋਪ ਨੂੰ ਰੋਕਣ ਵਾਸਤੇ ਵੱਧ ਤੋਂ ਵੱਧ ਕੰਮ ਕਰਦੇ ਪਏ ਹਾਂ, ਠੀਕ ਹੈ। ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਇਸ ਚੀਜ਼ ਨੂੰ, ਇਹ ਪ੍ਰਕੋਪ ਨੂੰ ਅਸੀਂ ਆਪਣੇ ਇਸ ਏਰੀਏ ਵਿੱਚ ਨਾ ਫੈਲਣ ਦੇਈਏ। ਇਹਦੇ ਲੱਛਣ ਤੇ ਦੇਖੋ ਇਹ ਹੈ ਕਿ ਪਹਿਲਾਂ ਬੁਖਾਰ, ਸਰੀਰ ਦੀ ਟੁੱਟ ਭੱਜ, ਸਿਰ ਦਰਦ ਬਹੁਤ ਜ਼ਿਆਦਾ ਹੋਣਾ, ਜੋੜਾਂ 'ਚ ਦਰਦਾਂ ਹੋਣੀਆਂ, ਤੇ ਜਦੋਂ ਅਸੀਂ ਕਮਜ਼ੋਰੀ ਹੋ ਜਾਣੀ ਇੱਕਦਮ ਹੀ, ਤੇ ਜ਼ਿਆਦਾ ਬੁਖਾਰ ਹੋ ਜਾਣਾ, ਬੁਖਾਰ ਦੇ ਨਾਲ ਤਰੇਲੀਆਂ ਆਉਣੀਆਂ। ਫਿਰ ਜੋ ਟੈਸਟ ਕਰਾਉਂਦੇ ਹਾਂ ਤੇ ਉਹਦੇ ਵਿੱਚ ਸਾਡੇ ਕੋਲ ਜੋ ਸੈੱਲ ਕਾਊਂਟ ਹੁੰਦਾ ਹੈ, ਉਹ ਸਰੀਰ ਦੇ ਵਿੱਚ, ਉਹ ਸਾਡੇ ਖੂਨ ਦੇ ਵਿੱਚ ਉਹ ਘੱਟ ਜਾਂਦਾ ਹੈ, ਜਿਹਨੂੰ ਅਸੀਂ ਪਲੇਟਲੈਟਸ ਕਹਿੰਦੇ ਹਾਂ। ਬਟ ਇਹ ਹੈ ਕਿ ਅਸੀਂ ਇਸ ਪ੍ਰਕੋਪ ਨੂੰ ਰੋਕਣ ਵਾਸਤੇ ਜੋ ਵੀ ਹੈ, ਉਹਦੇ ਵਿੱਚ ਜੋ ਵੀ ਹੈ, ਅਸੀਂ ਸਾਰੇ ਆਮ ਸਾਰਿਆਂ ਨੂੰ ਪਤਾ ਵੀ ਹੈ, ਕਿਉਂਕਿ ਇਹ ਹਰ ਸਾਲ ਹੁੰਦਾ ਹੈ। ਤੇ ਵੈਸੇ ਵੀ ਦੱਸਦੇ ਹਾਂ ਕਿ ਆਪਣੇ ਲਾਗੇ ਛਾਗੇ ਕਿਤੇ ਵੀ ਪਾਣੀ ਨਾ ਖੜ੍ਹਾ ਰਹਿਣ ਦੇਵੋ, ਠੀਕ ਹੈ। ਕਿਤੇ ਪਾਣੀ ਜੇ ਖੜ੍ਹਾ ਹੈ, ਆਪਣੇ ਘਰਾਂ ਦੀਆਂ ਛੱਤਾਂ ਵਿੱਚ, ਕੂਲਰਾਂ ਵਿੱਚ, ਕੋਈ ਬਾਲਟੀਆਂ ਬਾਹਰ ਪਈਆਂ, ਕੋਈ ਟਾਇਰਾਂ ਦੇ ਵਿੱਚ ਜਾਂ ਕਿਤੇ ਵੀ ਕੋਈ ਪਾਣੀ ਜਿਹੜਾ ਸਾਫ਼ ਖੜ੍ਹਾ, ਉੱਥੇ ਇਹ ਮੱਛਰ ਜਿਹੜਾ ਵਾ ਉਹ ਪੈਦਾ ਹੁੰਦਾ ਹੈ। ਇਸ ਕਰਕੇ ਇਹ ਚੀਜ਼ਾਂ ਦਾ ਖਿਆਲ ਤੁਸੀਂ ਆਪ ਵੀ ਰੱਖ ਸਕਦੇ ਹੋ ਤੇ ਅਸੀਂ ਤੇ ਚਲੋ ਸਾਡੀ ਸਹਾਇਤਾ ਵਾਸਤੇ ਅਸੀਂ ਬਿਲਕੁਲ ਕਰ ਰਹੀਆਂ ਜੀ। ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਹਰ ਟੀਮ ਨੂੰ ਇੱਕ ਏਰੀਏ ਜਿਹੜੇ ਆ ਉਹ ਡਿਵਾਈਡ ਕੀਤੇ ਗਏ ਨੇ। ਉਹ ਉਹਨਾਂ ਨੂੰ ਆਪਣੇ ਆਪਣੇ ਏਰੀਏ ਵਿੱਚ ਜਾ ਕੇ ਉੱਥੇ ਜੋ ਇਹ ਲੋਕਾਂ ਨੂੰ ਵੀ ਸਮਝਾਇਆ ਜਾ ਰਿਹਾ ਹੈ, ਜਿੱਥੇ ਕੋਈ ਇੱਦਾਂ ਦੀ ਕੋਈ ਮੁਸ਼ਕਲ ਹੈ, ਪਾਣੀ ਖੜ੍ਹਾ ਹੈ, ਉਹ ਜੋ ਵੀ ਜਿੱਥੇ ਪਾਣੀ ਖੜ੍ਹਾ ਹੈ, ਉਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰਦੇ ਪਏ ਆ ਤੇ ਸਪਰੇਅ ਵਗੈਰਾ ਜੋ ਵੀ ਹੈ ਮੱਛਰਾਂ ਵਾਸਤੇ, ਉਹ ਸਾਰਾ ਕੁਛ ਅਸੀਂ ਪ੍ਰਬੰਧ ਕਰਦੇ।
ਇਹਦੇ ਬਾਰੇ ਮੈਂ ਲੋਕਾਂ ਨੂੰ ਪਹਿਲਾਂ ਵੀ ਅਸੀਂ ਆਪਣੇ ਪ੍ਰੋਗਰਾਮਾਂ ਰਾਹੀਂ ਦੱਸਦੇ ਹਾਂ ਤੇ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਡੇਂਗੂ ਜਿਹੜਾ ਕਿ ਮੱਛਰਾਂ ਤੋਂ ਫੈਲਦਾ। ਬੜਾ ਹੀ ਸਿੰਪਲ ਜਿਹਾ ਇਹਦਾ ਤਰੀਕਾ ਕਿ ਪਾਣੀ ਫਾਲਤੂ ਕਿਤੇ ਵੀ ਖੜ੍ਹਾ ਨਹੀਂ ਹੋਣਾ ਚਾਹੀਦਾ ਤੁਹਾਡੇ ਘਰ, ਗਮਲਿਆਂ 'ਚ, ਕਿਸੇ ਵੀ ਜਗ੍ਹਾ 'ਤੇ। ਬਸ ਇੰਨਾ ਹੀ ਕਰਨਾ ਤੁਸੀਂ, ਕਿਉਂਕਿ ਇਹ ਸਿੰਪਲ ਚੀਜ਼ ਕੀਤਿਆਂ ਅਸੀਂ ਇੱਕ ਬੜੀ ਵੱਡੀ ਬਿਮਾਰੀ ਤੋਂ ਬਚ ਸਕਦੇ ਹਾਂ। ਬਹੁਤ ਸਿੰਪਲ ਜਿਹੀ ਇਹਦਾ ਜਿਹੜੀ ਹੈ ਪ੍ਰੀਕਾਸ਼ਨ ਹੈ, ਪਰ ਲੋਕ ਇਹਦੇ 'ਚ ਸਾਨੂੰ ਸਾਥ ਦੇਣ ਤੇ ਅਸੀਂ ਬੜਾ ਵਧੀਆ ਇਹਨੂੰ ਟੈਕਲ ਕਰ ਸਕਦੇ ਹਾਂ। ਬਾਕੀ ਐਜ਼ ਏ ਡਿਜ਼ੀਜ਼ ਡੇਂਗੂ ਜਿਹੜੇ ਇਹਦੇ ਸਿੰਪਟਮ ਜਿਹੜੇ ਨੇ ਉਹ ਬੜੇ ਖਤਰਨਾਕ ਨੇ, ਜਿੱਦਾਂ ਕਿ ਬੁਖਾਰ ਆਉਣਾ, ਸ਼ਿਵਰਿੰਗ ਹੋਣਾ, ਬਾਡੀ ਏਕ ਹੋਣਾ, ਜੁਆਇੰਟ ਪੇਨ ਹੋਣਾ, ਬਿਲਕੁਲ ਹੱਡੀ ਤੋੜ ਬੁਖਾਰ ਵਾਲੇ ਲੱਛਣ ਆਉਣੇ। ਫਿਰ ਇਹਨਾਂ ਦੇ ਨਾਲ ਖਾਸ ਕਰਕੇ ਸੈੱਲਾਂ ਦਾ, ਜਿਹਨੂੰ ਅਸੀਂ ਪਲੇਟਲੈਟ ਕਹਿੰਦੇ ਹਾਂ, ਉਹ ਘੱਟ ਜਾਣਾ। ਫਿਰ ਇਹਦੀ ਵੀ ਮੇਨ ਜਿਹੜੀ ਹੈ ਥੈਰੇਪੀ ਬਾਅਦ 'ਚ ਫਲੂਇਡ ਵਗੈਰਾ ਹੀ ਟਰਾਂਸਫਿਊਜ਼ ਕਰਦੇ ਹਾਂ ਤੇ ਬਾਕੀ ਸਿੰਪਟੋਮੈਟਿਕਲੀ ਸਾਰਾ ਠੀਕ। ਬਿਮਾਰੀ ਵੈਸੇ ਜਿਹੜੀ ਹੈ ਐਜ਼ ਪਰ ਸੇ ਬਹੁਤ ਖਤਰਨਾਕ ਹੈ। ਬਿਲਕੁਲ ਜੀ, ਬਿਲਕੁਲ। I think ਜੇ ਟਾਈਮ ਨਾਲ ਇਹਦੀ ਇਲਾਜ ਜਾਂ ਇਹਦੀ ਨਾ ਸ਼ੁਰੂ ਕਰੀਏ, ਤੇ 2 ਤੋਂ 3 ਦਿਨ ਦੇ ਵਿੱਚ ਜਿਹੜਾ ਹੈ ਉਹ ਪੇਸ਼ੈਂਟ ਦੀ ਮੌਤ ਵੀ ਹੋ ਜਾਂਦੀ।